ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਜੇਕਰ ਤੁਸੀਂ ਵੀ ਪਿੰਡ ਵਿੱਚ ਮਕਾਨ ਬਣਾਉਣ ਲਈ ਜਗ੍ਹਾ ਦੀ ਭਾਲ ਕਰ ਰਹੇ ਹੋ ਤਾਂ ਹੁਣ ਤੁਹਾਨੂੰ ਦਿਖਾਵਾਂਗੇ ਕਿ ਵੀ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਹਾਜੀਪੁਰ ਰੋਡ ਹੈ। ਦੱਸ ਦਈਏ ਇੱਥੋਂ ਹਾਜੀਪੁਰ ਦੀ ਦੂਰੀ ਤਕਰੀਬਨ 1 ਕਿਲੋਮੀਟਰ ਦੇ ਕਰੀਬ ਹੈ ਤੇ ਇਹ ਤੁਸੀਂ ਇੱਧਰ ਦੇਖ ਸਕਦੇ ਹੋ ਸਵਾਰ ਰੋਡ ਹੈ। ਬਿਲਕੁਲ ਨਜ਼ਦੀਕ ਬਲਰਾਮ ਦੀ ਦੁਕਾਨ ਹੈ, ਮੋਬਾਈਲਾਂ ਵਾਲੀ ਦੁਕਾਨ ਹੈ। ਇੱਥੋਂ ਦੱਸ ਦਈਏ ਸਿੱਧਾ ਜਿਹੜਾ ਆਹ ਰੋਡ ਜਾਂਦਾ, ਇਸ ਰੋਡ ਤੋਂ ਮਹਿਜ 150 ਮੀਟਰ ਜਾਂ 200 ਮੀਟਰ ਦੇ ਕਰੀਬ ਤੇ ਅੱਗੇ ਜਗ੍ਹਾ ਗਈ, ਬਹੁਤ ਵਧੀਆ ਜਗ੍ਹਾ। ਆਓ ਤੁਹਾਨੂੰ ਦਿਖਾਉਂਦੇ ਹਾਂ ਜਗ੍ਹਾ। ਦੋਸਤੋ, ਇਹ ਉਹ ਜਗ੍ਹਾ ਹੈ, ਦੱਸ ਦਈਏ ਇਹ ਜਗ੍ਹਾ ਜਿਹੜੀ ਹੈਗੀ ਹੈ 37 ਮਰਲੇ ਦਾ ਪਲਾਟ ਹੈ। ਔਰ ਜੇਕਰ ਕੋਈ 37 ਮਰਲੇ ਨਹੀਂ ਲੈਣਾ ਚਾਹੁੰਦਾ ਤਾਂ ਉਹ 10-10 ਮਰਲੇ ਦਾ ਪਲਾਟ ਵੀ ਇੱਥੇ ਲੈ ਸਕਦਾ ਹੈ। ਜਗ੍ਹਾ ਤੁਹਾਨੂੰ ਮੈਂ ਦਿਖਾਵਾਂਗਾ। ਆਹ ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਇਹ ਜਗ੍ਹਾ ਹੈਗੀ ਹੈ 37 ਮਰਲੇ ਜਗ੍ਹਾ ਗੀ ਔਰ ਬਹੁਤ ਵਧੀਆ ਲੋਕੇਸ਼ਨ ਤੇ। ਇੱਕ ਵਾਰੀ ਮੈਂ ਆਪਣੇ ਸਾਥੀ ਨੂੰ ਕਹਾਂਗਾ ਜਗ੍ਹਾ ਦੀਆਂ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕੀਤੀ ਜਾਣ। ਇਹ ਜਗ੍ਹਾ ਔਰ ਬਹੁਤ ਵਧੀਆ ਲੋਕੇਸ਼ਨ ਤੇ ਜਗ੍ਹਾ ਹੈ। ਜੇਕਰ ਕੋਈ ਇਹ ਜਗ੍ਹਾ ਖਰੀਦਣਾ ਚਾਹੁੰਦਾ ਹੈ ਤਾਂ ਇਸ ਮੋਬਾਈਲ ਦੀ ਸਕਰੀਨ ਦੇ ਜੋ ਹੇਠਾਂ ਇਹ ਨੰਬਰ ਤੁਹਾਡੇ ਇਹ ਚੱਲ ਰਹੇ ਨੇ, ਇਸ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ ਔਰ ਜਗ੍ਹਾ ਦੀ ਜਾਣਕਾਰੀ ਵੀ ਲੈ ਸਕਦਾ ਹੈ, ਕੀ ਰੇਟ ਹੈ, ਕੀ ਰੇਟ ਨਹੀਂ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਸਾਈਡ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਨਵਾਂ ਘਰ, ਬਿਲਕੁਲ ਨਵਾਂ ਘਰ ਇਸ ਸਾਹਮਣੇ ਬਣ ਚੁੱਕਾ ਹੈ। ਔਰ ਇਸ ਤੋਂ ਅੱਗੇ ਜੇ ਗੱਲ ਕਰੀਏ ਤਾਂ ਪਲਾਟ ਵੀ ਕੱਟੇ ਹੋਏ ਹਨ, ਲੋਕਾਂ ਦੁਆਰਾ ਪਲਾਟ ਪਹਿਲੇ ਹੀ ਖਰੀਦੇ ਗਏ ਹਨ। ਔਰ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਵੀ ਸਾਹਮਣੇ ਵੀ ਘਰ ਇਹ ਬਣੇ ਹੋਏ ਹਨ, ਮਤਲਬ ਕਿ ਬਿਲਕੁਲ ਘਰਾਂ ਦੇ ਵਿੱਚ ਇਹ ਜਗ੍ਹਾ। ਔਰ ਜਿਸ ਰਸਤੇ ਤੋਂ ਅਸੀਂ ਆਏ ਹਾਂ, ਉਸ ਰਸਤੇ ਦੀ ਮੈਂ ਇੱਕ ਵਾਰ ਕਹਾਂਗਾ ਵੀ ਤਸਵੀਰਾਂ ਇਹ ਦਿਖਾਈਆਂ ਜਾਣ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਨਜ਼ਦੀਕ 40-50 ਮੀਟਰ ਦੇ ਵੀ ਪਹਿਲੇ ਹੀ ਘਰ ਇਹ ਬਣੇ ਹੋਏ ਸਨ। ਔਰ ਇਸ ਜ਼ਮੀਨ ਦੇ ਨਜ਼ਦੀਕ ਪਹਿਲਾਂ ਹੀ ਲੋਕਾਂ ਦੁਆਰਾ ਵੀ ਪਹਿਲੇ ਜਿਹੜੇ ਪਲਾਟ ਹੈ ਉਹ ਖਰੀਦੇ ਹੋਏ ਹਨ। ਦੋਸਤੋ, ਬਹੁਤ ਵਧੀਆ ਲੋਕੇਸ਼ਨ ਦੀ ਇਹ ਜਗ੍ਹਾ, ਜੇਕਰ ਤੁਸੀਂ ਘਰ ਬਣਾਉਣਾ ਚਾਹੁੰਦੇ ਹੋ ਔਰ ਇੱਥੇ ਜੇਕਰ ਤੁਸੀਂ ਫਸਲ ਵੀ ਬੀਜਣਾ ਚਾਹੁੰਦੇ ਹੋ ਤਾਂ ਫਸਲ ਵੀ ਇੱਥੇ ਤੁਸੀਂ ਬੀਜ ਸਕਦੇ ਹੋ, ਕਿਉਂਕਿ ਪਾਣੀ ਇੱਥੇ ਲੱਗਦਾ। ਬਹੁਤ ਵਧੀਆ ਲੋਕੇਸ਼ਨ ਦੀ ਜਗ੍ਹਾ। ਜੇਕਰ ਤੁਸੀਂ ਆਪਣੇ ਘਰ ਬਣਾਉਣ ਵਾਸਤੇ ਜਗ੍ਹਾ ਦੀ ਭਾਲ ਕਰ ਰਹੇ ਹੋ ਪਿੰਡਾਂ ਵਿੱਚ ਤਾਂ ਬਹੁਤ ਵਧੀਆ ਜਗ੍ਹਾ। ਵਾਤਾਵਰਨ ਤੁਸੀਂ ਦੇਖ ਸਕਦੇ ਹੋ, ਹਵਾਦਾਰ ਵਾਤਾਵਰਨ ਹੈ, ਬਿਲਕੁਲ ਸੋਹਣੀ ਜਗ੍ਹਾ। ਨਜ਼ਦੀਕ ਪਹਿਲੇ ਹੀ ਘਰਾਂ ਦਾ ਕੰਮ ਲੱਗਿਆ ਹੋਇਆ, ਘਰ ਬਣੇ ਹੋਏ ਹਨ। ਔਰ ਜੇਕਰ ਤੁਸੀਂ ਇਸ ਜਗ੍ਹਾ ਨੂੰ ਖਰੀਦਣਾ ਚਾਹੁੰਦੇ ਹੋ, ਚਾਹਵਾਨ ਹੋ ਜਗ੍ਹਾ ਖਰੀਦਣ ਦੇ, ਤਾਂ ਦੱਸ ਦਈਏ ਇਸ ਜਗ੍ਹਾ ਦੀ ਲੋਕੇਸ਼ਨ ਇੱਕ ਵਾਰ ਤੁਹਾਡੇ ਨਾਲ ਮੈਂ ਫਿਰ ਬੋਲ ਦੇਣਾ ਚਾਹਾਂਗਾ ਕਿ ਹਾਜੀਪੁਰ ਤੋਂ ਸਵਾਰ ਰੋਡ, ਸਵਾਰ ਰੋਡ ਤਸਦੀ ਹਾਜੀਪੁਰ ਤੋਂ ਤਕਰੀਬਨ 1 ਕਿਲੋਮੀਟਰ ਅੱਗੇ ਜਾ ਕੇ ਇੱਕ ਰਸਤਾ ਜਿਹੜਾ ਕਿ ਇੱਕ ਸਾਈਡ ਨੂੰ ਮੁੜਦਾ, ਬਲਰਾਮ ਦੀ ਦੁਕਾਨ ਹੈ, ਉਹਦੇ ਨਾਲ ਬਿਲਕੁਲ। ਜੇ ਕੋਈ ਆ ਕੇ ਜਗ੍ਹਾ ਦੇਖਣਾ ਚਾਹੁੰਦਾ ਤਾਂ ਜਗ੍ਹਾ ਇਹ ਦੇਖ ਵੀ ਸਕਦਾ ਹੈ। ਬਹੁਤ ਵਧੀਆ ਲੋਕੇਸ਼ਨ ਦੀ ਜਗ੍ਹਾ ਗੀ। ਔਰ ਇੱਕ ਵਾਰੀ ਮੈਂ ਤੁਹਾਨੂੰ ਫਿਰ ਜਗ੍ਹਾ ਦਿਖਾਵਾਂਗਾ। ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਜਗ੍ਹਾ ਇਹ ਸ਼ੁਰੂ ਹੁੰਦੀ ਹੈ, ਉਹ ਸਾਹਮਣੇ ਤੱਕ ਜਗ੍ਹਾ ਤੁਸੀਂ ਦੇਖ ਸਕਦੇ ਹੋ। 37 ਮਰਲੇ ਦਾ ਇਹ ਪਲਾਟ ਹੈ, ਬਹੁਤ ਵਧੀਆ ਇਹ ਜਗ੍ਹਾ। ਜੇਕਰ ਕੋਈ ਸੱਜਣ, ਮਿੱਤਰ, ਭੈਣ ਭਰਾ ਇਸ ਜਗ੍ਹਾ ਨੂੰ ਖਰੀਦਣਾ ਚਾਹੁੰਦਾ ਤਾਂ ਇਸ ਮੋਬਾਈਲ ਦੀ ਸਕਰੀਨ ਹੇਠਾਂ ਇਹ ਨੰਬਰ, ਮੋਬਾਈਲ ਨੰਬਰ ਚੱਲ ਰਿਹਾ, ਉਸ ਮੋਬਾਈਲ ਨੰਬਰ ਤੇ ਸੰਪਰਕ ਇਹ ਕਰ ਸਕਦਾ ਹੈ। ਧੰਨਵਾਦ ਦੋਸਤੋ।